ਪਿਛਲੇ ਦਿਨੀ Punjab ਦੇ ਵਿੱਚ ਆਏ ਹੜ੍ਹਾਂ ਨੇ ਜਿੱਥੇ ਵੱਡੀ ਤਬਾਹੀ ਮਚਾ ਦਿੱਤੀ ਸੀਗੀ, ਉਸ ਤਬਾਹੀ ਦਾ ਮੰਜ਼ਰ ਜਿਹੜਾ ਬਹੁਤ ਭਿਆਨਕ ਲੋਕਾਂ ਨੂੰ ਝੱਲਣਾ ਪਿਆ, ਕਿਉਂਕਿ ਲੋਕ ਘਰੋਂ ਬੇਘਰ ਹੋ ਗਏ ਸੀਗੇ। ਹੜ੍ਹਾਂ ਨੇ ਵੱਡੀ ਤਬਾਹੀ ਮਚਾ ਦਿੱਤੀ ਸੀਗੀ ਤੇ ਲੋਕਾਂ ਦੀਆਂ ਫਸਲਾਂ ਦਾ ਵੀ ਵੱਡਾ ਨੁਕਸਾਨ ਹੋ ਗਿਆ ਸੀਗਾ। ਉੱਥੇ ਹੀ ਇਹਨਾਂ ਲੋਕਾਂ ਦੀ ਭਰਪਾਈ ਕਰਨ ਵਾਸਤੇ, ਇਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ, ਇਹਨਾਂ ਲੋਕਾਂ ਦੀ ਬਾਂਹ ਫੜਨ ਵਾਸਤੇ Ajit ਪ੍ਰਕਾਸ਼ਨ ਸਮੂਹ ਵੱਲੋਂ ਵੀ ਜਿਹੜਾ ਹੈਗਾ ਰਾਹਤ ਫੰਡ ਜਿਹੜਾ ਸ਼ੁਰੂ ਕੀਤਾ ਗਿਆ ਸੀਗਾ। ਉਹਨਾਂ ਰਾਹੀਂ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਆ ਮਦਦ ਕਰਨ ਦਾ ਇੱਕ ਬੀੜਾ ਚੁੱਕਿਆ ਗਿਆ ਸੀਗਾ ਸਰਦਾਰ ਬਲਜਿੰਦਰ ਸਿੰਘ ਹਮਦਰਦ ਵੱਲੋਂ, ਕਿਉਂਕਿ ਸਰਦਾਰ ਬਲਜਿੰਦਰ ਸਿੰਘ ਹਮਦਰਦ ਅਦਾਰਾ Ajit ਦੇ ਮੁੱਖ ਸੰਪਾਦਕ ਨੇ। ਉਹਨਾਂ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਹਮੇਸ਼ਾ ਹੀ ਬਾਂਹ ਫੜੀ ਹੈਗੀ ਆ, ਭਾਵੇਂ ਉਹ ਕੋਈ ਵੀ ਪੰਜਾਬੀਆਂ ਤੇ ਭੀੜ ਪਵੇ, ਉਹਨਾਂ ਦੀ ਹਮੇਸ਼ਾ ਹੀ ਬਾਂਹ ਫੜਦੇ ਹੈਗੇ ਆ। ਕਿਉਂਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਵੀ ਵੱਡੀ ਜਿਹੜੇ ਹੜ੍ਹਾਂ ਨੇ ਤਬਾਹੀ ਮਚਾਈ ਸੀ, ਉਹਨਾਂ ਤਬਾਹੀ ਦੇ ਮੰਜ਼ਰ ਜਿਹੜਾ ਸੀਗਾ ਭਿਆਨਕ ਸੀਗਾ, ਲੋਕ ਵੱਡਾ ਨੁਕਸਾਨ ਝੱਲਣਾ ਪਿਆ ਸੀ, ਲੋਕਾਂ ਦਾ ਘਰਾਂ ਦਾ ਵੀ ਵੱਡਾ ਜਿਹੜਾ ਨੁਕਸਾਨ ਹੋ ਗਿਆ ਸੀ। ਉਸੇ ਤਹਿਤ ਅੱਜ ਉਨ ਅੱਜ ਅਦਾਰਾ Ajit ਵੱਲੋਂ ਜਿਹੜੇ ਲੋਕ ਸੀਗੇ ਉਹਨਾਂ ਨੂੰ ਰਾਹਤ ਸਮੱਗਰੀ ਜਿਹੜੀ ਵੰਡ ਕੀਤੀ ਜਾਣੀ ਹੈਗੀ ਆ। ਅੱਜ ਅਸੀਂ ਮੌਜੂਦ ਹੈਗੇ ਆ ਮੱਖੂ ਕਸਬਾ ਦੇ ਵਿੱਚ, ਜਿੱਥੇ ਕਿ ਹੜ੍ਹ ਪੀੜਤ ਜਿਹੜੇ ਪਿੰਡ ਸੀਗੇ ਉਹਨਾਂ ਪਿੰਡਾਂ ਦੇ ਵਿੱਚ ਜਿਹੜੀ ਹੈਗੀ ਆ ਅਦਾਰਾ Ajit ਵੱਲੋਂ ਜਿਹੜੀ ਰਾਹਤ ਸਮੱਗਰੀ ਭੇਜੀ ਗਈ ਹੈਗੀ ਆ। ਉਹਦੇ ਵਿੱਚ ਫੀਡ ਹੈਗੀ ਆ, ਉਹਦੇ ਵਿੱਚ ਕੰਬਲ ਹੈਗੇ ਆ, ਉਹਦੇ ਵਿੱਚ ਡੀਜ਼ਲ ਦੇ ਰੂਪ ਵਿੱਚ ਜਿਹੜੀ ਹੈਗੀ ਆ ਗਾਂ ਕਣਕ ਦੀ ਬਿਜਾਈ ਕਰਨੀ ਹੈਗੀ ਆ ਤਾਂ ਕਿਸਾਨਾਂ ਨੂੰ ਜਿਹੜੀ ਹੈਗੀ ਆ ਸਿੱਧੀ ਮਦਦ ਦਿੱਤੀ ਜਾ ਰਹੀ ਹੈਗੀ ਆ। ਅਦਾਰਾ Ajit ਵੱਲੋਂ ਜਿਹੜਾ ਵੱਡਾ ਉਪਰਾਲਾ ਹੜ੍ਹ ਪੀੜਤਾਂ ਵਾਸਤੇ ਕੀਤਾ ਜਾ ਰਿਹਾ ਹੈਗਾ, ਕਿਉਂਕਿ ਹੜ੍ਹ ਪੀੜਤਾਂ ਲੋਕਾਂ ਦਾ ਜਿਹੜਾ ਘਰਾਂ ਦਾ ਜਿਹੜਾ ਹੜ੍ਹਾਂ ਦੇ ਦੌਰਾਨ ਵੱਡਾ ਨੁਕਸਾਨ ਹੋ ਗਿਆ ਸੀ, ਉਸ ਨੁਕਸਾਨ ਦੀ ਭਰਪਾਈ ਕਰਨ ਲਈ, ਉਸ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਵਾਸਤੇ ਅਦਾਰਾ Ajit ਨੇ ਵੱਡਾ ਉਪਰਾਲਾ ਕਰਕੇ ਉਹਨਾਂ ਦੀ ਬਾਂਹ ਫੜੀ ਜਾ ਰਹੀ ਹੈ। ਸਾਡੇ ਨਾਲ ਇੱਥੇ ਜ਼ਿਲ੍ਹਾ ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਇੰਚਾਰਜ ਸਰਦਾਰ ਦਵਿੰਦਰਪਾਲ ਸਿੰਘ ਜੀ ਪਹੁੰਚੇ ਹੈਗੇ ਆ। ਉਹਨਾਂ ਵੱਲੋਂ ਅੱਜ ਜਿਹੜੀ ਹੈਗੀ ਆ ਰਾਹਤ ਸਮੱਗਰੀ ਦੀ ਵੰਡ ਕੀਤੀ ਜਾਣੀ ਹੈਗੀ ਆ। ਪੁੱਛਦੇ ਹੈਗੇ ਆ ਕਿ ਅਦਾਰਾ Ajit ਵੱਲੋਂ ਜਿਹੜਾ ਹੈਗਾ ਉਪਰਾਲਾ ਕੀਤਾ ਜਾ ਰਿਹਾ। ਭਾਜੀ ਸਤਿ ਸ੍ਰੀ ਅਕਾਲ ਜੀ। ਅਦਾਰਾ Ajit ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ, ਹੜ੍ਹ ਪੀੜਤਾਂ ਦੀ ਬਾਂਹ ਫੜੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਜਦ ਵੀ Punjab ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਦੀ ਘੜੀ ਆਈ ਤਾਂ ਅਦਾਰਾ Ajit ਨੇ ਹਮੇਸ਼ਾ ਅੱਗੇ ਹੋ ਕੇ ਉਸ ਔਖੀ ਘੜੀ ਦੇ ਵਿੱਚ ਆਪਣਾ ਪੂਰਾ ਸਾਥ ਦਿੱਤਾ ਪੰਜਾਬੀਆਂ ਦਾ। ਹੁਣ ਵੀ ਪਿਛਲੇ ਦਿਨਾਂ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਬਣੀ, Punjab ਦਾ ਬਹੁਤ ਵੱਡਾ ਨੁਕਸਾਨ ਹੋਇਆ, ਵਿਸ਼ੇਸ਼ ਕਰਕੇ ਸਰਹੱਦੀ ਖੇਤਰ ਦਾ। ਫਸਲਾਂ ਤਬਾਹ ਹੋ ਗਈਆਂ, ਪਸ਼ੂ ਰੁੜ ਗਏ, ਘਰ ਬਰਬਾਦ ਹੋ ਗਏ।
ਤਾਂ Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਬਰਜਿੰਦਰ ਸਿੰਘ ਹਮਦਰਦ ਹੋਰੀ, ਜਿਹੜੇ ਹਮੇਸ਼ਾ ਹੀ Punjab, ਪੰਜਾਬੀ ਤੇ ਪੰਜਾਬੀਅਤ ਪ੍ਰਤੀ ਆਦੀ ਸੋਚ ਨੂੰ ਬਹੁਤ ਲੰਬੀ ਤੱਕ ਲਿਖਦੇ ਹਨ, ਉਹਨਾਂ ਦੇ ਉਦਮ ਸਦਕਾ Ajit ਪ੍ਰਕਾਸ਼ਨ ਸਮੂਹ ਨੇ Ajit Ajit ਸਮਾਚਾਰ ਫਲੱਡ ਰਿਲੀਫ ਫੰਡ ਸ਼ੁਰੂ ਕੀਤਾ, ਜਿਸ ਤਹਿਤ Punjab ਦੇ ਲੋਕਾਂ ਨੇ ਬਹੁਤ ਵੱਡਾ ਹੁੰਗਾਰਾ ਭਰਿਆ ਤੇ ਉਸੇ ਤਹਿਤ ਇਹ ਜੋ ਸਮਾਨ ਹੈ ਹੜ੍ਹ ਪੀੜਤਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਪਿਛਲੇ ਦਿਨੀ ਗੱਟੀ ਰਾਜੋਕੇ, ਜੋ ਕਿ ਫਿਰੋਜ਼ਪੁਰ ਦੇ ਨੇੜੇ ਸੀ, ਉੱਥੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਜ਼ਿਲ੍ਹਾ ਫਿਰੋਜ਼ਪੁਰ ਫਾਜ਼ਿਲਕਾ ਦੀ ਕੀਤੀ ਗਈ ਸੀ। ਉੱਥੇ ਸਾਡੇ ਕਾਰਜਕਾਰੀ ਸੰਪਾਦਕ ਸ਼੍ਰੀ ਸਤਨਾਮ ਸਿੰਘ ਮਾਨਕ ਜੀ ਤੇ ਹੋਰ ਸਾਡੇ ਪਤਵੰਤੇ ਪੁੱਜੇ ਸਨ ਤੇ ਅੱਜ ਇਹ ਮੱਖੂ ਹਲਕੇ ਦੇ ਜੋ ਪੀੜਤ ਹਨ, ਹੜ੍ਹ ਪੀੜਤ, ਉਹਨਾਂ ਨੂੰ ਸਮਾਨ ਵੰਡਣ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਸਾਡੇ ਮੈਂ ਸਾਰੇ ਜਿੰਨੇ ਇੱਥੇ ਹੋਰ ਸਾਡੇ ਵੱਖ-ਵੱਖ ਸਿਆਸੀ, ਕਿਸਾਨ ਸੇ ਜਥੇਬੰਦੀਆਂ ਦੇ ਆਏ ਨੁਮਾਇੰਦੇ ਆਏ ਨੇ, ਮੈਂ ਸਾਰਿਆਂ ਨਾਲ ਇੱਥੇ ਪੁੱਜਣ ਤੇ ਉਹਨਾਂ ਨੂੰ ਜੀ ਆਇਆਂ ਵੀ ਆਖਦਾ ਕਿ ਇਹ ਜੋ ਪਿਛਲੇ ਦਿਨਾਂ ਦੇ ਵਿੱਚ ਸੀਮਟ ਜਿਨ੍ਹਾਂ ਦੇ ਘਰ ਤਰੇੜੇ ਗਏ ਜਾਂ ਬਰਬਾਦ ਹੋ ਗਏ, ਪਸ਼ੂਆਂ ਜੋ ਪਸ਼ੂਆਂ ਦੇ ਲਈ ਅੱਜ ਵੀ ਹਰਾ ਚਾਰਾ ਛੇਤੀ ਨਹੀਂ ਬੀਜਿਆ ਜਾ ਸਕਦਾ, ਜ਼ਮੀਨਾਂ ਦੇ ਵਿੱਚ ਪਾਣੀ ਖੜਾ ਹੈ, ਉਹਨਾਂ ਨੂੰ ਪਸ਼ੂ ਖੁਰਾਕ, ਜਿਹੜੇ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਜਮਾਤ ਦੇ ਬੱਚੇ ਹਨ, ਜਿਨ੍ਹਾਂ ਨੂੰ ਜਿਨ੍ਹਾਂ ਦੇ ਮਾਂ-ਬਾਪ ਹੁਣ ਸਕੂਲਾਂ ਦੇ ਬੱਚਿਆਂ ਦੇ ਫੀਸਾਂ ਤੇ ਸਕੂਲ ਦੀਆਂ ਵਰਦੀਆਂ ਨਹੀਂ ਲੈ ਕੇ ਦੇ ਸਕਦੇ ਜਾਂ ਭਰ ਸਕਦੇ, ਉਹਨਾਂ ਦੀ ਸਹਾਇਤਾ ਵਜੋਂ ਉਹਨਾਂ ਨੂੰ ਵਰਦੀਆਂ ਦਿੱਤੀਆਂ ਜਾ ਰਹੀਆਂ ਹਨ। ਸਰਦੀਆਂ ਦਾ ਮੌਸਮ ਆ ਰਿਹਾ ਹੈ, ਇਹ ਕੰਬਲ ਨੇ, ਭਾਰੀ ਗਿਣਤੀ ਕੰਬਲ ਵੀ ਵੰਡੇ ਜਾ ਰਹੇ ਹਨ ਤੇ ਹੋਰ ਸਮਾਨ ਵੀ, ਬੀਜ ਵੀ, ਜੇ ਕਣਕ ਬੀਜਣੀ ਹੋਵੇ, ਜਿਸ ਬੀਜ ਦੀ ਲੋੜ ਹੈ ਉਸ ਨੂੰ ਬੀਜ, ਜ਼ਮੀਨ ਤਿਆਰ ਕਰਨ ਵਾਸਤੇ ਡੀਜ਼ਲ, ਇਹ ਸਾਰਾ ਕੁਝ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹ ਸਾਰੀ ਇਹ ਜੋ ਚੰਗੀ ਸੋਚ ਹੈ, ਡਾਕਟਰ ਬਰਜਿੰਦਰ ਸਿੰਘ ਹਮਦਰਦ ਹੋਰਾਂ ਨੇ ਜੋ ਇਹ ਉਪਰਾਲਾ ਕੀਤਾ, ਉਸ ਦੀ ਸੋਚ ਸਦਕਾ ਹੈ। ਮੈਂ ਇਸ ਦੇ ਨਾਲ ਹੀ ਸਾਰੇ ਮੇਰੇ ਜਿੰਨੇ ਵੀ ਪਤਵੰਤੇ ਆਏ ਨੇ, ਸਾਰਿਆਂ ਨੂੰ ਫਿਰ ਦੁਬਾਰਾ ਮੈਂ ਜੀ ਆਇਆਂ ਕਹਿੰਦਾ ਹਾਂ। ਜਿੰਨੇ ਇੱਥੇ ਸਾਡੇ ਪੱਤਰਕਾਰ ਸਾਥੀ ਵੀ ਪਹੁੰਚੇ ਨੇ, ਸਭ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ।
ਤੇ ਬਿਲਕੁਲ ਜੀ, ਇਹ ਸਨ ਸਰਦਾਰ ਦਵਿੰਦਰਪਾਲ ਸਿੰਘ ਜੀ, ਇੰਚਾਰਜ ਫਾਜ਼ਿਲਕਾ ਤੇ ਫਿਰੋਜ਼ਪੁਰ, ਕਿਉਂਕਿ ਉਹਨਾਂ ਦੱਸਿਆ ਹੈਗਾ ਕਿ ਸਰਦਾਰ ਬਰਜਿੰਦਰ ਸਿੰਘ ਹਮਦਰਦ ਸਰਦਾਰ ਸੰਪਾਦਕ ਅ, ਅਦਾਰਾ Ajit ਵੱਲੋਂ ਜਿਹੜੇ ਹੈਗਾ ਵੱਡਾ ਉਪਰਾਲਾ ਕਰਕੇ ਜਿਹੜੇ ਹੜ੍ਹ ਪੀੜਤ ਹੈਗੇ ਆ, ਉਹਨਾਂ ਦੀ ਜਿਹੜੀ ਆ ਵੱਡੀ ਬਾਂਹ ਫੜੀ ਜਾ ਰਹੀ ਆ, ਕਿ ਉਹਨਾਂ ਪਿੰਡਾਂ ਦੇ ਵਿੱਚ ਜਿਹੜੀ ਵੱਡੀ ਸਹਾਇਤਾ, ਰਾਹਤ ਸਹਾਇਤਾ ਜਿਹੜੀ ਹੈਗੀ ਆ ਭੇਜੀ ਜਾ ਰਹੀ ਹੈਗੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਇੱਕ ਅ, ਸਹਾਰਾ ਸੀਗਾ, ਅ, ਜਿਹੜੀ ਸੀਗੀ ਉਹਨਾਂ ਦੀਆਂ ਫਸਲਾਂ ਸੀਗੀਆਂ, ਉਹ ਨੁਕਸਾਨੀਆਂ ਗਈਆਂ ਸੀ, ਕਿਉਂਕਿ ਉਹਨਾਂ ਨੁਕਸਾਨੀਆਂ ਹੋਈਆਂ ਫਸਲਾਂ ਦੀ ਤਾਂ ਭਰਪਾਈ ਨਹੀਂ ਕੀਤੀ ਜਾ ਸਕਦੀ, ਪਰ ਉਹਨਾਂ ਲੋਕ ਜਿਹੜੇ ਹੈਗੇ ਆ ਉਹਨਾਂ ਦੀ ਬਾਂਹ ਫੜੀ ਜਾ ਰਹੀ ਹੈਗੀ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਤੱਕ ਜਿਹੜੀ ਅ, ਰਾਹਤ ਸਹਾਇਤਾ ਜਿਹੜੀ ਹੈ ਪਹੁੰਚਾਈ ਜਾ ਰਹੀ ਹੈ। ਸਾਡੇ ਨਾਲ ਇੱਥੇ ਹੋਰ ਅ, ਆਗੂ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕਿਵੇਂ ਦੇਖਦੇ ਹੋ ਅਦਾਰਾ Ajit ਵੱਲੋਂ ਜਿਹੜੀ ਹੈਗੀ ਵੱਡੀ ਜਿਹੜੀ ਰਾਹਤ ਸਮੱਗਰੀ ਜਿਹੜੀ ਵੰਡੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਸਵਾਗਤ ਕਰਦਾ ਵੀ ਸਮੁ- ਸਮੁੱਚੀਆਂ ਪਾਰਟੀਆਂ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਸਰਦਾਰ ਕੁਲਵਿੰਦਰ ਸਿੰਘ, ਦਵਿੰਦਰਪਾਲ ਸਿੰਘ ਜੀ, ਉਹਨਾਂ ਦਾ ਸਵਾਗਤ ਕਰਦੇ ਆ ਇੱਥੇ ਆਉਣ ਦਾ। ਤੇ ਸ਼ੁਰੂ ਤੋਂ ਹੀ ਜਿਹੜੇ ਕਿ Punjab ਦਾ ਮੁੱਖ ਅਦਾਰਾ Ajit, ਇਹ ਪੰਜਾਬੀਆਂ ਦੀ ਸਭ ਤੋਂ ਜ਼ਿਆਦਾ ਹੋ ਸਕਦਾ ਇਹ ਇਹ ਇਹਨੇ ਮਦਦ ਕੀਤੀ ਹੋਵੇ। ਤੇ ਅੱਜ ਜਿਹੜਾ ਇਹ ਰਾਹਤ ਸਮੱਗਰੀ ਇੱਥੇ ਲੈ ਕੇ ਆਏ ਨੇ ਸਾਡੇ ਮਖੂ ਇਲਾਕੇ ਦੇ ਵਿੱਚ ਵੰਡਣ ਵਾਸਤੇ, ਅਸੀਂ ਇਹਨਾਂ ਨੂੰ ਇੱਥੇ ਜੀ ਆਇਆਂ ਆਂਦੇ ਹਾਂ, ਆਖਦੇ ਹਾਂ। ਤੇ ਇਹ ਸਮੁੱਚੀਆਂ ਜਥੇਬੰਦੀਆਂ ਨੇ ਹੁਣ ਤੋਂ ਦੋ ਮਹੀਨੇ ਹੋ ਗਏ ਆ ਲਗਾਤਾਰ ਹੀ ਸੰਘਰਸ਼ ਦਾ ਜਾਰੀ ਰੱਖਿਆ ਕੈਂਪ ਲਾ ਲਾ ਕੇ। ਤੇ ਮੈਂ ਸਮਝਦਾ ਜਿੰਨੀ Punjab ਦੇ ਲੋਕਾਂ ਨੇ ਐਤਕੀ ਬਾਂਹ ਫੜੀ ਆ, ਹੋ ਸਕਦਾ ਕਦੀ ਵੀ ਨਾ ਫੜੀ ਹੋਵੇ। ਕਿਉਂ ਹਰੇਕ ਵਰਗ ਨੇ, ਭਾਵੇਂ ਉਹ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਪਾਰਟੀ ਬਾਜੀ ਦੇ ਉੱਪਰ ਉੱਠ ਕੇ ਲੋਕਾਂ ਦੇ ਲੋਕਾਂ ਨੇ ਬਹੁਤ ਜ਼ਿਆਦਾ ਲੋਕਾਂ ਦੀ ਸੇਵਾ ਕੀਤੀ ਆ। ਤੇ ਅਸੀਂ ਇਹਨਾਂ ਵੀਰਾਂ ਦਾ, ਅੱਜ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਮਖੂ ਇਲਾਕੇ ਦੀ ਆਣ ਕੇ ਸਾਰ ਲਈ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਬਿਲਕੁਲ ਜੀ, ਹੜ੍ਹ ਪੀੜਤ ਇਲਾਕੇ ਦੇ ਵਿੱਚ Ajit ਦੀ ਟੀਮ ਪਹੁੰਚੀ ਹੈਗੀ ਆ। ਅਦਾਰਾ Ajit ਵੱਲੋਂ ਜਿਹੜੀ ਹੈਗੀ ਆ ਵੱਡੀ ਰਾਹਤ ਸਮੱਗਰੀ ਜਿਹੜੀ ਹੈਗੀ ਆ ਉਹ ਫੀਡ ਦੇ ਰੂਪ ਦਿੱਤੀ ਜਾ ਰਹੀ ਹੈਗੀ ਆ, ਸ- ਸਰਦੀਆਂ ਵਾਸਤੇ ਕੰਬਲ ਦਿੱਤੇ ਜਾ ਰਹੇ ਨੇ ਅਤੇ ਬਿਜਾਈ, ਕਣਕ ਦੀ ਬਿਜਾਈ ਵਾਸਤੇ ਡੀਜ਼ਲ ਦੀ ਜਿਹੜੀ ਵੰਡ ਕੀਤੀ ਜਾ ਰਹੀ ਹੈ। ਪਰ ਜੀ, ਕਿਵੇਂ ਦੇਖਦੇ ਹੋ ਅਦਾਰਾ Ajit ਵੱਲੋਂ ਜਿਹੜਾ ਕੀਤਾ ਜਾ ਰਿਹਾ ਉਪਰਾਲਾ ਹੈਗਾ, ਉਹਨੂੰ ਕਿਵੇਂ ਦੇਖਦੇ ਹੋ?
ਮੈਂ ਜੀ ਪ੍ਰਗਟ ਸਿੰਘ ਤਲਵੰਡੀ, ਸੂਬਾ ਸਕੱਤਰ ਬੀਕੇਯੂ ਰਾਜੇਵਾਲ। ਅ, ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਅਦਾਰਾ ਸਮੂਹ Ajit ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਸਤਿਕਾਰਯੋਗ ਸਾਡੇ ਦਵਿੰਦਰਪਾਲ ਸਿੰਘ ਜੀ, ਅ, ਦੋ ਜ਼ਿਲ੍ਹਿਆਂ ਦੇ ਇੰਚਾਰਜ, ਔਰ ਮਖੂ ਦੀ ਜਿਹੜੇ ਅ, ਸਾਡੇ ਕੁਲਵਿੰਦਰ ਜੀ ਔਰ ਮਨਚੰਦਾ ਜੀ ਪ੍ਰੈਸ ਰਿਪੋਰਟਰ, ਔਰ ਜਿੰਨੀ ਤੁਹਾਡੀ ਟੀਮ ਆਈ ਹੈ, ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਜਿਹੜਾ ਉਦਮ ਕੀਤਾ ਹੈ। Ajit ਅਖਬਾਰ ਜਿਹੜਾ ਇਹ ਸਾਡੀਆਂ ਭਾਵਨਾ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਅੱਜ ਤੋਂ ਨਹੀਂ, ਜਦੋਂ ਛੋਟੇ ਜਿਹੇ ਹੁੰਨੇ ਸਾਂ ਤੇ ਉਦੋਂ, ਅੱਜ ਅੱਜ ਤਾਂ ਬਹੁਤ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਔਰ ਮਿੰਟ ਮਿੰਟ ਤੇ ਲੋਕਾਂ ਨੂੰ ਪਤਾ ਲੱਗ ਜਾਂਦਾ, ਉਦੋਂ ਅਖਬਾਰ ਹੀ ਪੜ੍ਹ ਅਹ ਜਰੀਆ ਹੁੰਦਾ ਸੀ ਜ਼ਿਆਦਾ। ਔਰ ਅਹ, ਸਾਧੂ ਸਿੰਘ ਹਮਦਰਦ ਸਵਰਗੀ ਔਰ ਉਹਨਾਂ ਦਾ ਬੇਟਾ ਜਿਹੜਾ ਬਜਿੰਦਰ ਸਿੰਘ ਹਮਦਰਦ, ਇਹ ਜਿਹੜਾ ਅਦਾਰਾ ਚਲਾ ਰਹੇ ਔਰ ਸਮੁੱਚੀ ਟੀਮ, ਮੈਂ ਸਮਝਣਾ Punjab ਦੀਆਂ ਭਾਵਨਾ ਨਾਲ ਜੁੜੇ। ਔਰ Punjab ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋਇਆ, ਕੁਦਰਤੀ ਆਫਤ ਆਈ ਜਿਹੜੀ ਪੰਜ ਲੱਖ ਹੈ ਜਿਹੜਾ ਕਿੱਲਾ ਜ਼ਮੀਨ ਜਿਹੜੀ ਹੈ ਸਾਡੀ, ਜਿਹੜੇ ਝੋਨਾ ਖਰਾਬ ਹੋਇਆ, ਘਰ ਖਰਾਬ ਹੋਏ, ਡੰਗਰ ਪਸ਼ੂ ਮਾਰੇ ਗਏ, ਸਾਡਾ ਜਾਨੀ ਤੇ ਮਾਲੀ ਵੱਡੇ ਪੱਧਰ ਤੇ ਨੁਕਸਾਨ ਕਰੋੜਾਂ ਰੁਪਈਆਂ ਦਾ ਹੋਇਆ ਔਰ ਜਾਤ ਪਾਤ ਬਰਾਦਰੀ ਦੀਆਂ ਕੰਧਾਂ ਢਾਹ ਦਿੱਤੀਆਂ ਲੋਕਾਂ ਨੇ ਔਰ ਬਾਂਹ ਫੜੀ ਭਾਈਚਾਰੇ ਨੇ ਭਾਈਚਾਰੇ ਦੀ। ਉਹਦੇ ਤਹਿਤ ਅੱਜ ਮਖੂ ਜਿਹੜਾ ਸਾਡਾ ਜ਼ਿਲ੍ਹਾ ਫਿਰੋਜ਼ਪੁਰ ਦਾ ਮਖੂ ਬਲਾਕ ਹੈ ਔਰ ਇਹ ਹਰੀਕਲ ਹੈਡ ਤੋਂ ਲੈ ਕੇ ਫਿਰੋਜ਼ਪੁਰ ਤੱਕ ਬਹੁਤ ਵੱਡੇ ਪੱਧਰ ਤੇ ਸਾਡਾ ਨੁਕਸਾਨ ਦੋਵਾਂ ਬੰਨਾਂ ਦੇ ਵਿੱਚ ਹੋਇਆ ਔਰ ਉਹਦੀ ਕੜੀ ਦੇ ਤਹਿਤ ਅ- ਅਦਾਰਾ Ajit ਨੇ ਅੱਜ ਜਿਹੜਾ ਉਦਮ ਕੀਤਾ ਔਰ ਕੰਬਲ ਲੈ ਕੇ ਆਏ ਆ, ਅ, ਫੀਡ ਲੈ ਕੇ ਆਇਆ, ਡੀਜ਼ਲ ਲੈ ਕੇ ਆਇਆ, ਜਿੰਨਾ ਕੁਝ ਵੀ ਸਮਾਨ ਲੈ ਕੇ ਆਇਆ, ਮੈਂ ਦਿਲ ਦੀਆਂ ਗਹਿਰਾਈਆਂ ਤੋਂ, ਕਿਉਂਕਿ ਅੱਜ ਜਿੰਨੇ ਲੋਕ ਅਸੀਂ ਖੜੇ ਆ, ਅਸੀਂ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਜਥੇਬੰਦੀਆਂ ਤੋਂ ਉੱਪਰ ਉੱਠ ਕੇ ਧੰਨਵਾਦ ਕਰਦੇ ਆ। ਔਰ ਭਾਈਚਾਰੇ ਨੇ ਭਾਈਚਾਰੇ ਦੀ ਬਾਂਹ ਫੜੀ ਔਰ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਅਹ, ਜਿਹੜਾ ਬੂਰ ਪਿਆ ਔਰ ਦੁਨੀਆ ਦੇ ਵਿੱਚ ਇੱਕ ਸਾਬਤ ਕਰਕੇ ਰੱਖ ਦਿੱਤਾ।
ਪੰਜਾਬੀਆਂ ਨੇ, ਔਰ ਇੱਕ ਇਸ ਪਾਣੀ ਦੇ ਵਿੱਚ ਚੰਗੀ ਚੀਜ਼ ਨਿਕਲੀ ਔਰ ਪੂਰੇ ਦੇਸ਼ ਦੇ ਵਿੱਚੋਂ ਜਿਹੜਾ ਭਾਈਚਾਰਾ ਸੀ, ਮੁਸਲਮ ਭਾਈਚਾਰਾ ਸੀ, ਔਰ ਜਾਤ ਪਾਤ ਬਰਾਦਰੀ ਦੀਆਂ ਕੰਧਾਂ ਢਾਹ ਕੇ ਲੋਕਾਂ ਨੇ ਭਾਈਚਾਰੇ ਦੀ ਬਾਂਹ ਫੜੀ। ਔਰ ਤੁਸੀਂ ਅੱਜ ਆਏ ਹੋ, ਸਾਡੇ ਮਖੂ ਬਲਾਕ ਦੇ ਵਿੱਚ ਆਏ ਹੋ, ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੇ ਮਖੂ ਵੱਲੋਂ ਅਦਾਰਾ Ajit ਜਿਹੜੇ ਸਾਡੇ ਇੱਥੇ ਬਹੁਤ ਸੋਹਣਾ ਕੰਮ ਕਰ ਰਹੇ ਆ, ਪੱਤਰਕਾਰ ਨੇ, ਸਾਡੇ ਛੋਟੇ ਵੀਰ ਨੇ, ਕੁਲਵਿੰਦਰ ਜੀ ਆ, ਮਨਚੰਦਾ ਜੀ ਆ, ਉਹਨਾਂ ਦੇ ਉਦਮ ਸਦਕਾ ਤੁਸੀਂ ਇੱਥੇ ਅੱਜ ਸਾਡੇ ਦਵਿੰਦਰਪਾਲ ਸਿੰਘ ਜੀ ਡਿਸਟ੍ਰਿਕਟ ਇੰਚਾਰਜ ਜਿਹੜੇ Ajit ਦੇ, ਉਹ ਇੱਥੇ ਰਾਸ਼ੀ ਲੈ ਕੇ ਆਏ ਆ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ, ਕਿਉਂਕਿ ਲੰਬੀ ਲੜਾਈ ਲੜਨੀ ਪੈਣੀ ਹੈ ਭਾਈਚਾਰੇ ਨੂੰ, ਵੱਡਾ ਨੁਕਸਾਨ ਹੋਇਆ, ਭਰਪਾਈ ਤਾਂ ਪੂਰੀ ਨਹੀਂ ਕੀਤੀ ਜਾ ਸਕਦੀ, ਪਰ ਇਹ ਵੀ ਇੱਕ ਮਿਸਾਲ ਦੁਨੀਆ ਦੇ ਉੱਤੇ ਇੱਕ ਅਦੁੱਤੀ ਮਿਸਾਲ ਕਾਇਮ ਕਰ ਦਿੱਤੀ ਹੈ ਪੰਜਾਬੀਆਂ ਨੇ। ਔਰ ਮੈਂ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਭਾਈਚਾਰੇ ਵੱਲੋਂ, ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਤੁਸੀਂ ਉਦਮ ਕੀਤਾ ਹੈ। ਅੱਗੇ ਵੀ ਮੈਂ ਬੇਨਤੀ ਕਰਾਂਗਾ ਕਿ ਜਿਵੇਂ ਜਿਵੇਂ ਜਿੰਨਾ ਚਿਰ ਆਪਣੀ ਕਣਕ ਦਾ ਫਸਲ ਨਹੀਂ ਆਉਂਦਾ, ਓਨਾ ਚਿਰ ਆਪਾਂ ਦੀਵੇ ਦੇ ਵਿੱਚ ਤੇਲ ਪਾ ਕੇ ਰੱਖਣਾ ਹੈ। ਲੰਮੀਆਂ ਲੜਾਈਆਂ ਲੜਨੀਆਂ ਪੈਣਗੀਆਂ, ਆਪਾਂ ਨੂੰ ਇਹਨਾਂ ਨੂੰ ਦਵਾਈਆਂ ਦੇਣੀਆਂ ਪੈਣੀਆਂ ਨੇ ਕਣਕ ਦੀਆਂ, ਡੀਏਪੀ ਦੇਣੀ ਪੈਣੀ ਹੈ, ਦੇ ਰਹੇ ਆ ਬਹੁਤ ਵੱਡੇ ਪੱਧਰ ਤੇ, ਗਾਂ ਯੂਰੀਆ ਦੀ ਵੀ ਦੇਣੀ ਹੈ, ਮਤਲਬ ਲੋੜ ਪਵੇਗੀ, ਔਰ ਸੌਦਾ ਸੂਤ ਦੀ ਵੀ ਲੋੜ ਪਵੇਗੀ, ਡੰਗਰਾਂ ਨੂੰ ਚਾਰੇ ਦੀ ਲੋੜ ਪਵੇਗੀ। ਔਰ ਭਾਈਚਾਰੇ ਨੇ ਬਹੁਤ ਕੁਝ ਕਰ ਦਿੱਤਾ ਔਰ ਅੱਗੇ ਵੀ ਕਰੋਗੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ ਧੰਨਵਾਦ ਕਰਦਾ ਕਿ ਅਦਾਰਾ ਸਮੂਹ Ajit ਵੱਲੋਂ ਜਿਹੜਾ ਇਹ ਉਦਮ ਕੀਤਾ ਗਿਆ, ਇਹ ਸ਼ਲਾਘਾਯੋਗ ਹੈ।
ਬਿਲਕੁਲ ਜੀ, ਅਦਾਰਾ Ajit ਵੱਲੋਂ ਹਮੇਸ਼ਾ ਹੀ Punjab ਅਤੇ ਪੰਜਾਬੀਅਤ ਦੇ ਪਹਿਰੇਦਾਰ ਵੱਲੋਂ ਜਿਹੜਾ ਉਹਨਾਂ ਨੂੰ ਖਿਤਾਬ ਮਿਲਿਆ ਹੈਗਾ, ਤਾਂ ਉਸੇ ਤਹਿਤ ਹੀ ਜਿਹੜਾ ਉਹਨਾਂ ਵੱਲੋਂ ਵੱਡਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਹਰ ਇੱਕ ਤਰ੍ਹਾਂ ਦੀ ਜਿਹੜੀ ਲੜਾਈ ਹੋਵੇ ਉਸ ਦੇ ਵਿੱਚ Ajit ਵੱਲੋਂ ਹਰ ਤਰ੍ਹਾਂ ਦੇ ਲੋਕਾਂ ਦੀ ਬਾਂਹ ਫੜੀ ਜਾ ਰਹੀ ਹੈ। ਭਾਜੀ, ਕਿਵੇਂ ਦੇਖਦੇ ਹੋ Punjab ਅਤੇ ਪੰਜਾਬੀਅਤ ਦੇ ਪਹਿਰੇਦਾਰ ਅਦਾਰਾ Ajit ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਸ ਨੂੰ ਕਿਵੇਂ ਦੇਖਦੇ ਹੋ?
ਮੈਂ ਗੁਰਵਿੰਦਰ ਸਿੰਘ, ਸੂਬਾ ਕੋਰ ਕਮੇਟੀ ਮੈਂਬਰ, ਭਾਰਤੀ ਕਿਸਾਨ ਯੂਨੀਅਨ Punjab. ਅਸੀਂ ਅੱਜ Ajit ਅਦਾਰੇ ਦਾ ਅਤੇ ਦਵਿੰਦਰਪਾਲ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਖੂ ਬਲਾਕ ਦੇ ਵਿੱਚ ਸਰਦਾਰ ਕੁਲਵਿੰਦਰ ਸਿੰਘ ਪੱਤਰਕਾਰ ਨਿਆਮੀ ਵਾਲਾ ਤੇ ਵਰਿੰਦਰ ਮਚੰਦਾ ਜੀ ਦੇ ਉਪਰਾਲੇ ਸਦਕਾ ਸਾਰੀਆਂ ਸੰਗਤਾਂ ਦੇ ਰੂਬਰੂ ਕਰਾਇਆ ਅਤੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕੰਬਲਾਂ ਦੀ ਅਤੇ ਆ ਫੀਡ ਦੀ ਸੇਵਾ ਲੈ ਕੇ, ਤੇਲ ਡੀਜ਼ਲ ਦੀ ਸੇਵਾ ਲੈ ਕੇ ਆਏ ਆ। ਪੰਜਾਬੀਆਂ ਨਾਲ ਤਾਂ ਵੇਖੋ ਜੀ, ਜਦੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਕੁਦਰਤੀ ਆਫਤ ਆਈ ਆ ਤੇ ਆਪਾਂ ਬਾਹਰਲੀਆਂ ਸਟੇਟਾਂ ਦੀ ਬਾਂਹ ਫੜੀ ਆ। ਬੜਾ ਫਖਰ ਨਾਲ ਮਾਣ ਮਹਿਸੂਸ ਹੁੰਦਾ ਵੀ ਜਦੋਂ ਪੰਜਾਬੀ ਭਰਾ ਪੰਜਾਬੀ ਦੀ ਬਾਂਹ ਫੜਦਾ ਵਾ। ਅਸੀਂ Ajit ਅਦਾਰੇ ਦਾ ਅਤੇ ਇਹਨਾਂ ਦੀ ਸਾਰੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ ਇੱਥੇ ਪਹੁੰਚਣ ਤੇ ਅਤੇ ਸੇਵਾ ਲੈ ਕੇ ਆਉਣ ਤੇ।
ਬਿਲਕੁਲ ਜੀ, ਇਸ ਜ਼ਿਲ੍ਹਾ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਪਿੰਡ ਸੀਗੇ, ਕਾਫੀ ਪਿੰਡ ਸੀਗੇ, ਪੰਜਾਹ ਤੋਂ ਉੱਪਰ ਪਿੰਡ ਸੀਗੇ, ਜਿਨ੍ਹਾਂ ਦੇ ਵਿੱਚ ਵੱਡੀ ਤਬਾਹੀ ਹੋ ਗਈ ਸੀ ਹੜ੍ਹਾਂ ਦੇ ਨਾਲ, ਕਿਉਂਕਿ ਹੜ੍ਹਾਂ ਦੇ ਨਾਲ ਵੱਡਾ ਲੋਕਾਂ ਦਾ ਫਸਲਾਂ ਦਾ ਨੁਕਸਾਨ ਹੋ ਗਿਆ ਸੀਗਾ, ਘਰਾਂ ਦਾ ਨੁਕਸਾਨ ਹੋ ਗਿਆ ਸੀਗਾ, ਪਸ਼ੂਆਂ ਦਾ ਨੁਕਸਾਨ ਹੋ ਗਿਆ ਸੀ। ਕਿਉਂਕਿ ਉਹਨਾਂ ਨੁਕਸਾਨ ਦੀ ਭਰਪਾਈ ਕਰਨ ਲਈ ਅਦਾਰਾ Ajit ਵੱਲੋਂ ਜਿਹੜਾ ਰਾਹਤ ਫੰਡ ਜਿਹੜਾ ਸ਼ੁਰੂ ਕੀਤਾ ਗਿਆ ਸੀਗਾ ਅਤੇ ਉਸ ਤਹਿਤ ਜਿਹੜੀ ਅੱਜ ਰਾਸ਼ੀ ਜਿਹੜੀ ਹੈਗੀ ਆ, ਜਿਹੜੀ ਰਾਹਤ ਫੰਡ ਹੈਗਾ, ਜਿਹੜੀ ਫੀਡ ਦੇ ਰੂਪ ਦੇ ਵਿੱਚ ਫੀਡ ਦਿੱਤੀ ਜਾ ਰਹੀ ਹੈਗੀ ਆ, ਡੀਜ਼ਲ ਦਿੱਤਾ ਜਾ ਰਿਹਾ ਹੈਗਾ ਅਤੇ ਕੰਬਲ ਜਿਹੜਾ ਹੈਗਾ ਸਾਲਾਂ ਸਿਆਲਾਂ ਵਾਸਤੇ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਮੁਹੱਈਆ ਕਰਵਾਏ ਜਾ ਰਹੇ। ਫਿਰੋਜ਼ਪੁਰ ਤੋਂ ਬਲਬੀਰ ਸਿੰਘ ਜੋਸਨ ਦੀ ਰਿਪੋਰਟ, Ajit ਵੈਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ajit ਅਖਬਾਰ ਵੱਲੋਂ
ਜੋ ਵੀ ਅਦਾਰਾ Ajit ਵੱਲੋਂ ਰਾਹਤ ਪੀੜਤਾਂ ਦੀ ਮਦਦ ਕੀਤੀ ਗਈ, ਬਹੁਤ ਵਧੀਆ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ। ਹੋਰ ਵੀ ਚਾਰ ਚੁਫੇਰੇ ਜਿਸ ਤਰ੍ਹਾਂ ਅ, ਸਾਰੇ ਰਾਹਤ ਸਮੱਗਰੀ ਲੋਕਾਂ ਨੇ ਵੰਡੀ ਆ, Ajit ਨੇ ਇਹ ਉਪਰਾਲਾ ਜਿਹੜਾ ਕੀਤਾ, Ajit ਦੇ ਜਿੰਨੇ ਸਟਾਫ ਨੇ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਫੀਡ ਤੇ ਤੇਲ ਵੰਡਿਆ ਜਾ ਰਿਹਾ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਦਾਰਾ Ajit ਵੱਲੋਂ ਜਿਹੜੀ ਡੀਜ਼ਲ ਦੀ ਸੇਵਾ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਸੋਹਣਾ ਕਦਮ ਚੁੱਕਿਆ ਇਹਨਾਂ ਨੇ। ਸਾਡੀ ਹੜ੍ਹ ਪ੍ਰਭਾਵ, ਸਾਡੀ ਜ਼ਮੀਨਾਂ ਵੀ ਬਰਬਾਦ ਹੋ ਗਈਆਂ, ਫਸਲ ਵੀ ਬਰਬਾਦ ਹੋ ਗਈ ਸੀ। ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਜਿਹੜਾ ਅੱਜ ਡੀਜ਼ਲ ਦੀ ਹੈ, ਫੀਡ ਦੀ ਹੈ, ਨਾਲ ਜਿੰਨੀ ਵੀ ਸਾਡੇ ਹੋ ਸਕਿਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਬਹੁਤ ਬਹੁਤ ਮਿਹਰਬਾਨੀ ਇਹਨਾਂ ਦੀ।
ਪਿਛਲੇ ਦਿਨੀ Punjab ਦੇ ਵਿੱਚ ਆਏ ਹੜ੍ਹਾਂ ਨੇ ਜਿੱਥੇ ਵੱਡੀ ਤਬਾਹੀ ਮਚਾ ਦਿੱਤੀ ਸੀਗੀ, ਉਸ ਤਬਾਹੀ ਦਾ ਮੰਜ਼ਰ ਜਿਹੜਾ ਬਹੁਤ ਭਿਆਨਕ ਲੋਕਾਂ ਨੂੰ ਝੱਲਣਾ ਪਿਆ, ਕਿਉਂਕਿ ਲੋਕ ਘਰੋਂ ਬੇਘਰ ਹੋ ਗਏ ਸੀਗੇ। ਹੜ੍ਹਾਂ ਨੇ ਵੱਡੀ ਤਬਾਹੀ ਮਚਾ ਦਿੱਤੀ ਸੀਗੀ ਤੇ ਲੋਕਾਂ ਦੀਆਂ ਫਸਲਾਂ ਦਾ ਵੀ ਵੱਡਾ ਨੁਕਸਾਨ ਹੋ ਗਿਆ ਸੀਗਾ। ਉੱਥੇ ਹੀ ਇਹਨਾਂ ਲੋਕਾਂ ਦੀ ਭਰਪਾਈ ਕਰਨ ਵਾਸਤੇ, ਇਹਨਾਂ ਲੋਕਾਂ ਦੀ ਮਦਦ ਕਰਨ ਵਾਸਤੇ, ਇਹਨਾਂ ਲੋਕਾਂ ਦੀ ਬਾਂਹ ਫੜਨ ਵਾਸਤੇ Ajit ਪ੍ਰਕਾਸ਼ਨ ਸਮੂਹ ਵੱਲੋਂ ਵੀ ਜਿਹੜਾ ਹੈਗਾ ਰਾਹਤ ਫੰਡ ਜਿਹੜਾ ਸ਼ੁਰੂ ਕੀਤਾ ਗਿਆ ਸੀਗਾ। ਉਹਨਾਂ ਰਾਹੀਂ ਇਹਨਾਂ ਲੋਕਾਂ ਦੀ ਜਿਹੜੀ ਹੈਗੀ ਆ ਮਦਦ ਕਰਨ ਦਾ ਇੱਕ ਬੀੜਾ ਚੁੱਕਿਆ ਗਿਆ ਸੀਗਾ ਸਰਦਾਰ ਬਲਜਿੰਦਰ ਸਿੰਘ ਹਮਦਰਦ ਵੱਲੋਂ, ਕਿਉਂਕਿ ਸਰਦਾਰ ਬਲਜਿੰਦਰ ਸਿੰਘ ਹਮਦਰਦ ਅਦਾਰਾ Ajit ਦੇ ਮੁੱਖ ਸੰਪਾਦਕ ਨੇ। ਉਹਨਾਂ ਵੱਲੋਂ ਹੜ੍ਹ ਪੀੜਤ ਲੋਕਾਂ ਦੀ ਹਮੇਸ਼ਾ ਹੀ ਬਾਂਹ ਫੜੀ ਹੈਗੀ ਆ, ਭਾਵੇਂ ਉਹ ਕੋਈ ਵੀ ਪੰਜਾਬੀਆਂ ਤੇ ਭੀੜ ਪਵੇ, ਉਹਨਾਂ ਦੀ ਹਮੇਸ਼ਾ ਹੀ ਬਾਂਹ ਫੜਦੇ ਹੈਗੇ ਆ, ਕਿਉਂਕਿ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਵੀ ਵੱਡੀ ਜਿਹੜੇ ਹੜ੍ਹਾਂ ਨੇ ਤਬਾਹੀ ਮਚਾਈ ਸੀ, ਉਹਨਾਂ ਤਬਾਹੀ ਦੇ ਮੰਜ਼ਰ ਜਿਹੜਾ ਸੀਗਾ ਭਿਆਨਕ ਸੀਗਾ। ਲੋਕ ਵੱਡਾ ਨੁਕਸਾਨ ਝੱਲਣਾ ਪਿਆ ਸੀ, ਲੋਕਾਂ ਦਾ ਘਰਾਂ ਦਾ ਵੀ ਵੱਡਾ ਜਿਹੜਾ ਨੁਕਸਾਨ ਹੋ ਗਿਆ ਸੀ। ਉਸੇ ਤਹਿਤ ਅੱਜ ਉਨ ਅੱਜ ਅਦਾਰਾ Ajit ਵੱਲੋਂ ਜਿਹੜੇ ਲੋਕ ਸੀਗੇ ਉਹਨਾਂ ਨੂੰ ਰਾਹਤ ਸਮੱਗਰੀ ਜਿਹੜੀ ਵੰਡ ਕੀਤੀ ਜਾਣੀ ਹੈਗੀ ਆ। ਅੱਜ ਅਸੀਂ ਮੌਜੂਦ ਹੈਗੇ ਆ ਮੱਖੂ ਕਸਬਾ ਦੇ ਵਿੱਚ, ਜਿੱਥੇ ਕਿ ਹੜ੍ਹ ਪੀੜਤ ਜਿਹੜੇ ਪਿੰਡ ਸੀਗੇ ਉਹਨਾਂ ਪਿੰਡਾਂ ਦੇ ਵਿੱਚ ਜਿਹੜੀ ਹੈਗੀ ਆ ਅਦਾਰਾ Ajit ਵੱਲੋਂ ਜਿਹੜੀ ਰਾਹਤ ਸਮੱਗਰੀ ਭੇਜੀ ਗਈ ਹੈਗੀ ਆ, ਉਹਦੇ ਵਿੱਚ ਫੀਡ ਹੈਗੀ ਆ, ਉਹਦੇ ਵਿੱਚ ਕੰਬਲ ਹੈਗੇ ਆ, ਉਹਦੇ ਵਿੱਚ ਡੀਜ਼ਲ ਦੇ ਰੂਪ ਵਿੱਚ ਜਿਹੜੀ ਹੈਗੀ ਆ ਗਾਂ ਕਣਕ ਦੀ ਬਿਜਾਈ ਕਰਨੀ ਹੈਗੀ ਆ ਤਾਂ ਕਿਸਾਨਾਂ ਨੂੰ ਜਿਹੜੀ ਹੈਗੀ ਆ ਸਿੱਧੀ ਮਦਦ ਦਿੱਤੀ ਜਾ ਰਹੀ ਹੈਗੀ ਆ। ਅਦਾਰਾ Ajit ਵੱਲੋਂ ਜਿਹੜਾ ਵੱਡਾ ਉਪਰਾਲਾ ਹੜ੍ਹ ਪੀੜਤਾਂ ਵਾਸਤੇ ਕੀਤਾ ਜਾ ਰਿਹਾ ਹੈਗਾ, ਕਿਉਂਕਿ ਹੜ੍ਹ ਪੀੜਤਾਂ ਲੋਕਾਂ ਦਾ ਜਿਹੜਾ ਘਰਾਂ ਦਾ ਜਿਹੜਾ ਹੜ੍ਹਾਂ ਦੇ ਦੌਰਾਨ ਵੱਡਾ ਨੁਕਸਾਨ ਹੋ ਗਿਆ ਸੀ, ਉਸ ਨੁਕਸਾਨ ਦੀ ਭਰਪਾਈ ਕਰਨ ਲਈ, ਉਸ ਹੜ੍ਹ ਪੀੜਤ ਲੋਕਾਂ ਦੀ ਮਦਦ ਕਰਨ ਵਾਸਤੇ ਅਦਾਰਾ Ajit ਨੇ ਵੱਡਾ ਉਪਰਾਲਾ ਕਰਕੇ ਉਹਨਾਂ ਦੀ ਬਾਂਹ ਫੜੀ ਜਾ ਰਹੀ ਹੈ। ਸਾਡੇ ਨਾਲ ਇੱਥੇ ਜ਼ਿਲ੍ਹਾ ਫਿਰੋਜ਼ਪੁਰ ਅਤੇ ਫਾਜ਼ਿਲਕਾ ਦੇ ਇੰਚਾਰਜ ਸਰਦਾਰ ਤਰਵਿੰਦਰਪਾਲ ਸਿੰਘ ਜੀ ਪਹੁੰਚੇ ਹੈਗੇ ਆ। ਉਹਨਾਂ ਵੱਲੋਂ ਅੱਜ ਜਿਹੜੀ ਹੈਗੀ ਆ ਰਾਹਤ ਸਮੱਗਰੀ ਦੀ ਵੰਡ ਕੀਤੀ ਜਾਣੀ ਹੈਗੀ ਆ। ਪੁੱਛਦੇ ਹੈਗੇ ਆ ਕਿ ਅਦਾਰਾ Ajit ਵੱਲੋਂ ਜਿਹੜਾ ਹੈਗਾ ਉਪਰਾਲਾ ਕੀਤਾ ਜਾ ਰਿਹਾ। ਭਾਜੀ, ਸਤਿ ਸ੍ਰੀ ਅਕਾਲ ਜੀ। ਅਦਾਰਾ Ajit ਵੱਲੋਂ ਜਿਹੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ, ਹੜ੍ਹ ਪੀੜਤਾਂ ਦੀ ਬਾਂਹ ਫੜੀ ਜਾ ਰਹੀ ਹੈ, ਕਿਵੇਂ ਦੇਖਦੇ?
ਜਦ ਵੀ Punjab ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਮੁਸ਼ਕਲ ਦੀ ਘੜੀ ਆਈ ਤਾਂ ਅਦਾਰਾ Ajit ਨੇ ਹਮੇਸ਼ਾ ਅੱਗੇ ਹੋ ਕੇ ਉਸ ਔਖੀ ਘੜੀ ਦੇ ਵਿੱਚ ਆਪਣਾ ਪੂਰਾ ਸਾਥ ਦਿੱਤਾ ਪੰਜਾਬੀਆਂ ਦਾ। ਹੁਣ ਵੀ ਪਿਛਲੇ ਦਿਨਾਂ ਦੇ ਵਿੱਚ ਜੋ ਹੜ੍ਹਾਂ ਦੀ ਸਥਿਤੀ ਬਣੀ, Punjab ਦਾ ਬਹੁਤ ਵੱਡਾ ਨੁਕਸਾਨ ਹੋਇਆ, ਵਿਸ਼ੇਸ਼ ਕਰਕੇ ਸਰਹੱਦੀ ਖੇਤਰ ਦਾ। ਫਸਲਾਂ ਤਬਾਹ ਹੋ ਗਈਆਂ, ਪਸ਼ੂ ਰੁੜ ਗਏ, ਘਰ ਬਰਬਾਦ ਹੋ ਗਏ। ਤਾਂ Ajit ਪ੍ਰਕਾਸ਼ਨ ਸਮੂਹ ਦੇ ਮੁੱਖ ਸੰਪਾਦਕ ਡਾਕਟਰ ਬਲਜਿੰਦਰ ਸਿੰਘ ਹਮਦਰਦ ਹੋ ਹੋਰੀ, ਜਿਹੜੇ ਹਮੇਸ਼ਾ ਹੀ Punjab, ਪੰਜਾਬੀ ਤੇ ਪੰਜਾਬੀਅਤ ਪ੍ਰਤੀ ਆਦੀ ਸੋਚ ਨੂੰ ਬਹੁਤ ਲੰਬੀ ਤੱਕ ਲਿਖਦੇ ਹਨ, ਉਹਨਾਂ ਦੇ ਉੱਦਮ ਸਦਕਾ Ajit ਪ੍ਰਕਾਸ਼ਨ ਸਮੂਹ ਨੇ Ajit Ajit ਸਮਾਚਾਰ ਫਲੱਡ ਰਿਲੀਫ ਫੰਡ ਸ਼ੁਰੂ ਕੀਤਾ, ਜਿਸ ਤਹਿਤ Punjab ਦੇ ਲੋਕਾਂ ਨੇ ਬਹੁਤ ਵੱਡਾ ਹੁੰਗਾਰਾ ਭਰਿਆ ਤੇ ਉਸੇ ਤਹਿਤ ਇਹ ਜੋ ਸਮਾਨ ਹੈ ਹੜ੍ਹ ਪੀੜਤਾਂ ਤੱਕ ਪਹੁੰਚਾਇਆ ਜਾ ਰਿਹਾ ਹੈ। ਪਿਛਲੇ ਦਿਨੀ ਗੱਟੀ ਰਾਜੋਕੇ, ਜੋ ਕਿ ਫਿਰੋਜ਼ਪੁਰ ਦੇ ਨੇੜੇ ਸੀ, ਉੱਥੇ ਇਸ ਪ੍ਰੋਗਰਾਮ ਦੀ ਸ਼ੁਰੂਆਤ ਜ਼ਿਲ੍ਹਾ ਫਿਰੋਜ਼ਪੁਰ ਫਾਜ਼ਿਲਕਾ ਦੀ ਕੀਤੀ ਗਈ ਸੀ। ਉੱਥੇ ਸਾਡੇ ਕਾਰਜਕਾਰੀ ਸੰਪਾਦਕ ਸ਼੍ਰੀ ਸਤਨਾਮ ਸਿੰਘ ਮਾਨਕ ਜੀ ਤੇ ਹੋਰ ਸਾਡੇ ਪਤਵੰਤੇ ਪੁੱਜੇ ਸਨ ਤੇ ਅੱਜ ਇਹ ਮੱਖੂ ਹਲਕੇ ਦੇ ਜੋ ਪੀੜਤ ਹਨ, ਹਰ ਪੀੜਤ ਉਹਨਾਂ ਨੂੰ ਸਮਾਨ ਵੰਡਣ ਦਾ ਕੰਮ ਸ਼ੁਰੂ ਕੀਤਾ ਜਾ ਰਿਹਾ ਹੈ। ਸਾਡੇ ਮੈਂ ਸਾਰੇ ਜਿੰਨੇ ਇੱਥੇ ਹੋਰ ਸਾਡੇ ਵੱਖ-ਵੱਖ ਸਿਆਸੀ, ਕਿਸਾਨ ਸੇ ਜਥੇਬੰਦੀਆਂ ਦੇ ਆਏ ਨੁਮਾਇੰਦੇ ਆਏ, ਮੈਂ ਸਾਰਿਆਂ ਨਾਲ ਇੱਥੇ ਪੁੱਜਣ ਤੇ ਉਹਨਾਂ ਨੂੰ ਜੀ ਆਇਆਂ ਵੀ ਆਖਦਾ ਕਿ ਇਹ ਜੋ ਪਿਛਲੇ ਦਿਨਾਂ ਦੇ ਵਿੱਚ ਸੀਮਟ ਜਿਨ੍ਹਾਂ ਦੇ ਘਰ ਤਰੇੜੇ ਗਏ ਜਾਂ ਬਰਬਾਦ ਹੋ ਗਏ, ਪਸ਼ੂਆਂ ਜੋ ਪਸ਼ੂਆਂ ਦੇ ਲਈ ਅੱਜ ਵੀ ਹਰਾ ਚਾਰਾ ਛੇਤੀ ਨਹੀਂ ਬੀਜਿਆ ਜਾ ਸਕਦਾ, ਜ਼ਮੀਨਾਂ ਦੇ ਵਿੱਚ ਪਾਣੀ ਖੜਾ ਹੈ, ਉਹਨਾਂ ਨੂੰ ਪਸ਼ੂ ਖੁਰਾਕ, ਜਿਹੜੇ ਦਸਵੀਂ, ਗਿਆਰ੍ਹਵੀਂ, ਬਾਰ੍ਹਵੀਂ ਜਮਾਤ ਦੇ ਬੱਚੇ ਹਨ, ਜਿਨ੍ਹਾਂ ਨੂੰ ਜਿਨ੍ਹਾਂ ਦੇ ਮਾਂ-ਬਾਪ ਹੁਣ ਸਕੂਲਾਂ ਦੇ ਬੱਚਿਆਂ ਦੇ ਫੀਸਾਂ ਤੇ ਸਕੂਲ ਦੀਆਂ ਵਰਦੀਆਂ ਨਹੀਂ ਲੈ ਕੇ ਦੇ ਸਕਦੇ ਜਾਂ ਭਰ ਸਕਦੇ, ਉਹਨਾਂ ਦੀ ਸਹਾਇਤਾ ਵਜੋਂ ਉਹਨਾਂ ਨੂੰ ਵਰਦੀਆਂ ਦਿੱਤੀਆਂ ਜਾ ਰਹੀਆਂ ਹਨ। ਸਰਦੀਆਂ ਦਾ ਮੌਸਮ ਆ ਰਿਹਾ ਹੈ, ਇਹ ਕੰਬਲ ਨੇ ਭਾਰੀ ਗਿਣਤੀ ਕੰਬਲ ਵੀ ਵੰਡੇ ਜਾ ਰਹੇ ਹਨ ਤੇ ਹੋਰ ਸਮਾਨ ਵੀ, ਬੀਜ ਵੀ, ਜੇ ਕਣਕ ਬੀਜਣੀ ਹੋਵੇ, ਜਿਸ ਬੀਜ ਦੀ ਲੋੜ ਹੈ ਉਸ ਨੂੰ ਬੀਜ, ਜ਼ਮੀਨ ਤਿਆਰ ਕਰਨ ਵਾਸਤੇ ਡੀਜ਼ਲ, ਇਹ ਸਾਰਾ ਕੁਝ ਮੁਹੱਈਆ ਕਰਵਾਇਆ ਜਾ ਰਿਹਾ ਹੈ। ਇਹ ਸਾਰੀ ਇਹ ਜੋ ਚੰਗੀ ਸੋਚ ਹੈ ਡਾਕਟਰ ਬਲਜਿੰਦਰ ਸਿੰਘ ਹਮਦਰਦ ਹੋਰਾਂ ਨੇ ਜੋ ਇਹ ਉਪਰਾਲਾ ਕੀਤਾ, ਉਸ ਦੀ ਸੋਚ ਸਦਕਾ ਹੈ। ਮੈਂ ਇਸ ਦੇ ਨਾਲ ਹੀ ਸਾਰੇ ਮੇਰੇ ਜਿੰਨੇ ਵੀ ਪਤਵੰਤੇ ਆਏ ਨੇ, ਸਾਰਿਆਂ ਨੂੰ ਫਿਰ ਦੁਬਾਰਾ ਮੈਂ ਜੀ ਆਇਆਂ ਕਹਿੰਦਾ ਹਾਂ। ਜਿੰਨੇ ਇੱਥੇ ਸਾਡੇ ਪੱਤਰਕਾਰ ਸਾਥੀ ਵੀ ਪਹੁੰਚੇ ਨੇ, ਸਭ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਨੂੰ।
ਇਹ ਬਿਲਕੁਲ ਜੀ, ਇਹ ਸਨ ਸਰਦਾਰ ਦਵਿੰਦਰਪਾਲ ਸਿੰਘ ਜੀ, ਇੰਚਾਰਜ ਫਾਜ਼ਿਲਕਾ ਤੇ ਫਿਰੋਜ਼ਪੁਰ, ਕਿਉਂਕਿ ਉਹਨਾਂ ਦੱਸਿਆ ਹੈਗਾ ਕਿ ਸਰਦਾਰ ਬਰਜਿੰਦਰ ਸਿੰਘ ਹਮਦਰਦ ਸਰਦਾਰ ਸੰਪਾਦਕ ਅ, ਅਦਾਰਾ Ajit ਵੱਲੋਂ ਜਿਹੜੇ ਹੈਗਾ ਵੱਡਾ ਉਪਰਾਲਾ ਕਰਕੇ ਜਿਹੜੇ ਹੜ੍ਹ ਪੀੜਤ ਹੈਗੇ ਆ ਉਹਨਾਂ ਦੀ ਜਿਹੜੀ ਆ ਵੱਡੀ ਬਾਂਹ ਫੜੀ ਜਾ ਰਹੀ ਆ, ਕਿ ਉਹਨਾਂ ਪਿੰਡਾਂ ਦੇ ਵਿੱਚ ਜਿਹੜੀ ਵੱਡੀ ਸਹਾਇਤਾ, ਰਾਹਤ ਸਹਾਇਤਾ ਜਿਹੜੀ ਹੈਗੀ ਆ ਭੇਜੀ ਜਾ ਰਹੀ ਹੈਗੀ ਹੈ, ਕਿਉਂਕਿ ਉਹਨਾਂ ਦਾ ਜਿਹੜਾ ਇੱਕ ਅ, ਸਹਾਰਾ ਸੀਗਾ, ਅ, ਜਿਹੜੀ ਸੀਗੀ ਉਹਨਾਂ ਦੀ ਫਸਲਾਂ ਸੀਗੀਆਂ ਉਹ ਨੁਕਸਾਨੀਆਂ ਗਈਆਂ ਸੀ, ਕਿਉਂਕਿ ਉਹਨਾਂ ਨੁਕਸਾਨੀਆਂ ਹੋਈਆਂ ਫਸਲਾਂ ਦੀ ਤਾਂ ਭਰਪਾਈ ਨਹੀਂ ਕੀਤੀ ਜਾ ਸਕਦੀ, ਪਰ ਉਹਨਾਂ ਲੋਕ ਜਿਹੜੇ ਹੈਗੇ ਆ ਉਹਨਾਂ ਦੀ ਬਾਂਹ ਫੜੀ ਜਾ ਰਹੀ ਹੈਗੀ, ਉਹਨਾਂ ਦੀ ਬਾਂਹ ਫੜ ਕੇ ਉਹਨਾਂ ਤੱਕ ਜਿਹੜੀ ਅ, ਰਾਹਤ ਸਹਾਇਤਾ ਜਿਹੜੀ ਹੈ ਪਹੁੰਚਾਈ ਜਾ ਰਹੀ ਹੈ। ਸਾਡੇ ਨਾਲ ਇੱਥੇ ਹੋਰ ਅ, ਆਗੂ ਮੌਜੂਦ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਕਿਵੇਂ ਦੇਖਦੇ ਹੋ ਅਦਾਰਾ Ajit ਵੱਲੋਂ ਜਿਹੜੀ ਹੈਗੀ ਵੱਡੀ ਜਿਹੜੀ ਰਾਹਤ ਸਮੱਗਰੀ ਜਿਹੜੀ ਵੰਡੀ ਜਾ ਰਹੀ ਹੈ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ- ਸਭ ਤੋਂ ਪਹਿਲਾਂ ਤਾਂ ਮੈਂ ਇੱਥੇ ਸਵਾਗਤ ਕਰਦਾ ਵੀ ਸਮੁ- ਸਮੁੱਚੀਆਂ ਪਾਰਟੀਆਂ ਪਾਰਟੀ ਬਾਜੀ ਦੇ ਉੱਪਰ ਉੱਠ ਕੇ ਸਰਦਾਰ ਕੁਲਵਿੰਦਰ ਸਿੰਘ, ਦਵਿੰਦਰਪਾਲ ਸਿੰਘ ਜੀ, ਉਹਨਾਂ ਦਾ ਸਵਾਗਤ ਕਰਦੇ ਆ ਇੱਥੇ ਆਉਣ ਦਾ। ਤੇ ਸ਼ੁਰੂ ਤੋਂ ਹੀ ਜਿਹੜੇ ਕਿ Punjab ਦਾ ਮੁੱਖ ਅਦਾਰਾ Ajit, ਇਹ ਪੰਜਾਬੀਆਂ ਦੀ ਸਭ ਤੋਂ ਜ਼ਿਆਦਾ ਹੋ ਸਕਦਾ ਇਹ ਇਹ ਇਹਨੇ ਮਦਦ ਕੀਤੀ ਹੋਵੇ। ਤੇ ਅੱਜ ਜਿਹੜਾ ਇਹ ਰਾਹਤ ਸਮੱਗਰੀ ਇੱਥੇ ਲੈ ਕੇ ਆਏ ਨੇ ਸਾਡੇ ਮਖੂ ਇਲਾਕੇ ਦੇ ਵਿੱਚ ਵੰਡਣ ਵਾਸਤੇ, ਅਸੀਂ ਇਹਨਾਂ ਨੂੰ ਇੱਥੇ ਜੀ ਆਇਆਂ ਆਂਦੇ ਹਾਂ ਆਖਦੇ ਹਾਂ। ਤੇ ਇਹ ਸਮੁੱਚੀਆਂ ਜਥੇਬੰਦੀਆਂ ਨੇ ਹੁਣ ਤੋਂ ਦੋ ਮਹੀਨੇ ਹੋ ਗਏ ਆ ਲਗਾਤਾਰ ਹੀ ਸੰਘਰਸ਼ ਦਾ ਜਾਰੀ ਰੱਖਿਆ ਕੈਂਪ ਲਾ ਲਾ ਕੇ। ਤੇ ਮੈਂ ਸਮਝਦਾ ਜਿੰਨੀ Punjab ਦੇ ਲੋਕਾਂ ਨੇ ਐਤਕੀ ਬਾਂਹ ਫੜੀ ਆ, ਹੋ ਸਕਦਾ ਕਦੀ ਵੀ ਨਾ ਫੜੀ ਹੋਵੇ, ਕਿਉਂ ਹਰੇਕ ਵਰਗ ਨੇ, ਭਾਵੇਂ ਉਹ ਕੋਈ ਵੀ ਹੋਵੇ, ਕਿਸੇ ਵੀ ਪਾਰਟੀ ਦਾ ਹੋਵੇ, ਪਾਰਟੀ ਬਾਜੀ ਦੇ ਉੱਪਰ ਉੱਠ ਕੇ ਲੋਕਾਂ ਦੇ ਲੋਕਾਂ ਨੇ ਬਹੁਤ ਜ਼ਿਆਦਾ ਲੋਕਾਂ ਦੀ ਸੇਵਾ ਕੀਤੀ ਆ। ਤੇ ਅਸੀਂ ਇਹਨਾਂ ਵੀਰਾਂ ਦਾ, ਅੱਜ ਪੱਤਰਕਾਰ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਮਖੂ ਇਲਾਕੇ ਦੀ ਆਣ ਕੇ ਸਾਰ ਲਈ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ
ਬਿਲਕੁਲ ਜੀ, ਹੜ੍ਹ ਪੀੜਤ ਇਲਾਕੇ ਦੇ ਵਿੱਚ Ajit ਦੀ ਟੀਮ ਪਹੁੰਚੀ ਹੈਗੀ ਆ। ਅਦਾਰਾ Ajit ਵੱਲੋਂ ਜਿਹੜੀ ਹੈਗੀ ਆ ਵੱਡੀ ਰਾਹਤ ਸਮੱਗਰੀ ਜਿਹੜੀ ਹੈਗੀ ਆ ਉਹ ਫੀਡ ਦੇ ਰੂਪ ਦਿੱਤੀ ਜਾ ਰਹੀ ਹੈਗੀ ਆ, ਸ- ਸਰਦੀਆਂ ਵਾਸਤੇ ਕੰਬਲ ਦਿੱਤੇ ਜਾ ਰਹੇ ਨੇ ਅਤੇ ਬਿਜਾਈ, ਕਣਕ ਦੀ ਬਿਜਾਈ ਵਾਸਤੇ ਡੀਜ਼ਲ ਦੀ ਜਿਹੜੀ ਵੰਡ ਕੀਤੀ ਜਾ ਰਹੀ ਹੈ। ਪਰ ਜੀ, ਕਿਵੇਂ ਦੇਖਦੇ ਹੋ ਅਦਾਰਾ Ajit ਵੱਲੋਂ ਜਿਹੜਾ ਕੀਤਾ ਜਾ ਰਿਹਾ ਉਪਰਾਲਾ ਹੈਗਾ, ਉਹਨੂੰ ਕਿਵੇਂ ਦੇਖਦੇ ਹੋ?
ਮੈਂ ਜੀ ਪ੍ਰਗਟ ਸਿੰਘ ਤਲਵੰਡੀ, ਸੂਬਾ ਸਕੱਤਰ ਬੀਕੇਯੂ ਰਾਜੇਵਾਲ। ਅ, ਮੈਂ ਸਭ ਤੋਂ ਪਹਿਲਾਂ ਵਧਾਈ ਦੇਣਾ ਅਦਾਰਾ ਸਮੂਹ Ajit ਉਹਨਾਂ ਨੂੰ, ਕਿਉਂਕਿ ਉਹਨਾਂ ਦੇ ਸਤਿਕਾਰਯੋਗ ਸਾਡੇ ਦਵਿੰਦਰਪਾਲ ਸਿੰਘ ਜੀ, ਅ, ਦੋ ਜ਼ਿਲ੍ਹਿਆਂ ਦੇ ਇੰਚਾਰਜ, ਔਰ ਮਖੂ ਦੀ ਜਿਹੜੇ ਅ, ਸਾਡੇ ਕੁਲਵਿੰਦਰ ਜੀ ਔਰ ਮਨਚੰਦਾ ਜੀ ਪ੍ਰੈਸ ਰਿਪੋਰਟਰ, ਔਰ ਜਿੰਨੀ ਤੁਹਾਡੀ ਟੀਮ ਆਈ ਹੈ, ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਧੰਨਵਾਦ ਕਰਦਾ ਔਰ ਜਿਹੜਾ ਉਦਮ ਕੀਤਾ ਹੈ। Ajit ਅਖਬਾਰ ਜਿਹੜਾ ਇਹ ਸਾਡੀਆਂ ਭਾਵਨਾ ਦੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਅੱਜ ਤੋਂ ਨਹੀਂ, ਜਦੋਂ ਛੋਟੇ ਜਿਹੇ ਹੁੰਨੇ ਸਾਂ ਤੇ ਉਦੋਂ, ਅੱਜ ਅੱਜ ਤਾਂ ਬਹੁਤ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਔਰ ਮਿੰਟ ਮਿੰਟ ਤੇ ਲੋਕਾਂ ਨੂੰ ਪਤਾ ਲੱਗ ਜਾਂਦਾ, ਉਦੋਂ ਅਖਬਾਰ ਹੀ ਪੜ੍ਹ ਜਰੀਆ ਹੁੰਦਾ ਸੀ ਜ਼ਿਆਦਾ। ਔਰ ਸਾਧੂ ਸਿੰਘ ਹਮਦਰਦ ਸਵਰਗੀ ਔਰ ਉਹਨਾਂ ਦਾ ਬੇਟਾ ਜਿਹੜਾ ਬਜਿੰਦਰ ਸਿੰਘ ਹਮਦਰਦ, ਇਹ ਜਿਹੜਾ ਅਦਾਰਾ ਚਲਾ ਰਹੇ ਔਰ ਸਮੁੱਚੀ ਟੀਮ, ਮੈਂ ਸਮਝਣਾ Punjab ਦੀਆਂ ਭਾਵਨਾ ਨਾਲ ਜੁੜੇ। ਔਰ Punjab ਦੇ ਵਿੱਚ ਵੱਡੇ ਪੱਧਰ ਤੇ ਜਿਹੜਾ ਨੁਕਸਾਨ ਹੋਇਆ, ਕੁਦਰਤੀ ਆਫਤ ਆਈ ਜਿਹੜੀ ਪੰਜ ਲੱਖ ਜਿਹੜਾ ਕਿੱਲਾ ਜ਼ਮੀਨ ਜਿਹੜੀ ਹੈ ਸਾਡੀ, ਜਿਹੜੇ ਝੋਨਾ ਖਰਾਬ ਹੋਇਆ, ਘਰ ਖਰਾਬ ਹੋਏ, ਡੰਗਰ ਪਸ਼ੂ ਮਾਰੇ ਗਏ, ਸਾਡਾ ਜਾਨੀ ਤੇ ਮਾਲੀ ਵੱਡੇ ਪੱਧਰ ਤੇ ਨੁਕਸਾਨ ਕਰੋੜਾਂ ਰੁਪਈਆਂ ਦਾ ਹੋਇਆ ਔਰ ਜਾਤ ਪਾਤ ਬਰਾਦਰੀ ਦੀਆਂ ਕੰਧਾਂ ਢਾਹ ਦਿੱਤੀਆਂ ਲੋਕਾਂ ਨੇ ਔਰ ਬਾਂਹ ਫੜੀ ਭਾਈਚਾਰੇ ਨੇ ਭਾਈਚਾਰੇ ਦੀ। ਉਹਦੇ ਤਹਿਤ ਅੱਜ ਮਖੂ ਜਿਹੜਾ ਸਾਡਾ ਜ਼ਿਲ੍ਹਾ ਫਿਰੋਜ਼ਪੁਰ ਦਾ ਮਖੂ ਬਲਾਕ ਹੈ ਔਰ ਹਰੀਕਲ ਹੈਡ ਤੋਂ ਲੈ ਕੇ ਫਿਰੋਜ਼ਪੁਰ ਤੱਕ ਬਹੁਤ ਵੱਡੇ ਪੱਧਰ ਤੇ ਸਾਡਾ ਨੁਕਸਾਨ ਦੋਵਾਂ ਬੰਨਾਂ ਦੇ ਵਿੱਚ ਹੋਇਆ ਔਰ ਉਹਦੀ ਕੜੀ ਦੇ ਤਹਿਤ ਅਦਾਰਾ Ajit ਨੇ ਅੱਜ ਜਿਹੜਾ ਉਦਮ ਕੀਤਾ ਔਰ ਕੰਬਲ ਲੈ ਕੇ ਆਏ ਆ, ਫੀਡ ਲੈ ਕੇ ਆਇਆ, ਡੀਜ਼ਲ ਲੈ ਕੇ ਆਇਆ, ਜਿੰਨਾ ਕੁਝ ਵੀ ਸਮਾਨ ਲੈ ਕੇ ਆਇਆ, ਮੈਂ ਦਿਲ ਦੀਆਂ ਗਹਿਰਾਈਆਂ ਤੋਂ, ਕਿਉਂਕਿ ਅੱਜ ਜਿੰਨੇ ਲੋਕ ਅਸੀਂ ਖੜੇ ਆ, ਅਸੀਂ ਵੀ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ, ਜਥੇਬੰਦੀਆਂ ਤੋਂ ਉੱਪਰ ਉੱਠ ਕੇ ਧੰਨਵਾਦ ਕਰਦੇ ਆ। ਔਰ ਭਾਈਚਾਰੇ ਨੇ ਭਾਈਚਾਰੇ ਦੀ ਬਾਂਹ ਫੜੀ ਔਰ ਗੁਰੂ ਨਾਨਕ ਸਾਹਿਬ ਦੇ ਫਲਸਫੇ ਨੂੰ ਜਿਹੜਾ ਬੂਰ ਪਿਆ ਔਰ ਦੁਨੀਆ ਦੇ ਵਿੱਚ ਇੱਕ ਸਾਬਤ ਕਰਕੇ ਰੱਖ ਦਿੱਤਾ ਪੰਜਾਬੀਆਂ ਨੇ। ਔਰ ਇੱਕ ਇਸ ਪਾਣੀ ਦੇ ਵਿੱਚ ਚੰਗੀ ਚੀਜ਼ ਨਿਕਲੀ ਔਰ ਪੂਰੇ ਦੇਸ਼ ਦੇ ਵਿੱਚੋਂ ਜਿਹੜਾ ਭਾਈਚਾਰਾ ਸੀ, ਮੁਸਲਮ ਭਾਈਚਾਰਾ ਸੀ ਔਰ ਜਾਤ ਪਾਤ ਬਰਾਦਰੀ ਦੀਆਂ ਕੰਧਾਂ ਢਾਹ ਕੇ ਲੋਕਾਂ ਨੇ ਭਾਈਚਾਰੇ ਦੀ ਬਾਂਹ ਫੜੀ। ਔਰ ਤੁਸੀਂ ਅੱਜ ਆਏ ਹੋ, ਸਾਡੇ ਮਖੂ ਬਲਾਕ ਦੇ ਵਿੱਚ ਆਏ ਹੋ, ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੇ ਮਖੂ ਵੱਲੋਂ ਅਦਾਰਾ Ajit ਜਿਹੜੇ ਸਾਡੇ ਇੱਥੇ ਬਹੁਤ ਸੋਹਣਾ ਕੰਮ ਕਰ ਰਹੇ ਆ, ਪੱਤਰਕਾਰ ਨੇ, ਸਾਡੇ ਛੋਟੇ ਵੀਰ ਨੇ ਕੁਲਵਿੰਦਰ ਜੀ ਆ, ਮਨਚੰਦਾ ਜੀ ਆ, ਉਹਨਾਂ ਦੇ ਉਦਮ ਸਦਕਾ ਤੁਸੀਂ ਇੱਥੇ ਅੱਜ ਸਾਡੇ ਦਵਿੰਦਰਪਾਲ ਸਿੰਘ ਜੀ ਡਿਸਟ੍ਰਿਕਟ ਇੰਚਾਰਜ ਜਿਹੜੇ Ajit ਦੇ, ਉਹ ਇੱਥੇ ਰਾਸ਼ੀ ਲੈ ਕੇ ਆਏ ਆ। ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ, ਕਿਉਂਕਿ ਲੰਬੀ ਲੜਾਈ ਲੜਨੀ ਪੈਣੀ ਹੈ ਭਾਈਚਾਰੇ ਨੂੰ, ਵੱਡਾ ਨੁਕਸਾਨ ਹੋਇਆ, ਭਰਪਾਈ ਤਾਂ ਪੂਰੀ ਨਹੀਂ ਕੀਤੀ ਜਾ ਸਕਦੀ, ਪਰ ਇਹ ਵੀ ਇੱਕ ਮਿਸਾਲ ਦੁਨੀਆ ਦੇ ਉੱਤੇ ਇੱਕ ਅਦੁੱਤੀ ਮਿਸਾਲ ਕਾਇਮ ਕਰ ਦਿੱਤੀ ਹੈ ਪੰਜਾਬੀਆਂ ਨੇ। ਔਰ ਮੈਂ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ, ਆਪਣੇ ਭਾਈਚਾਰੇ ਵੱਲੋਂ, ਆਪਣੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦਾ ਸੇਵਾਦਾਰ ਹੋਣ ਦੇ ਨਾਤੇ, ਕਿਉਂਕਿ ਤੁਸੀਂ ਉਦਮ ਕੀਤਾ ਹੈ। ਅੱਗੇ ਵੀ ਮੈਂ ਬੇਨਤੀ ਕਰਾਂਗਾ ਕਿ ਜਿਵੇਂ ਜਿਵੇਂ ਜਿੰਨਾ ਚਿਰ ਆਪਣੀ ਕਣਕ ਦਾ ਫਸਲ ਨਹੀਂ ਆਉਂਦਾ, ਓਨਾ ਚਿਰ ਆਪਾਂ ਦੀਵੇ ਦੇ ਵਿੱਚ ਤੇਲ ਪਾ ਕੇ ਰੱਖਣਾ ਹੈ। ਲੰਮੀਆਂ ਲੜਾਈਆਂ ਲੜਨੀਆਂ ਪੈਣਗੀਆਂ, ਆਪਾਂ ਨੂੰ ਇਹਨਾਂ ਨੂੰ ਦਵਾਈਆਂ ਦੇਣੀਆਂ ਪੈਣੀਆਂ ਨੇ ਕਣਕ ਦੀਆਂ, ਡੀਏਪੀ ਦੇਣੀ ਪੈਣੀ ਹੈ, ਦੇ ਰਹੇ ਆ ਬਹੁਤ ਵੱਡੇ ਪੱਧਰ ਤੇ, ਗਾਂ ਯੂਰੀਆ ਦੀ ਵੀ ਦੇਣੀ ਹੈ, ਮਤਲਬ ਲੋੜ ਪਵੇਗੀ ਔਰ ਸੌਦਾ ਸੂਤ ਦੀ ਵੀ ਲੋੜ ਪਵੇਗੀ, ਡੰਗਰਾਂ ਨੂੰ ਚਾਰੇ ਦੀ ਲੋੜ ਪਵੇਗੀ। ਔਰ ਭਾਈਚਾਰੇ ਨੇ ਬਹੁਤ ਕੁਝ ਕਰ ਦਿੱਤਾ ਔਰ ਅੱਗੇ ਵੀ ਕਰੋਗੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਆਪਣੇ ਵੱਲੋਂ ਧੰਨਵਾਦ ਕਰਦਾ ਕਿ ਅਦਾਰਾ ਸਮੂਹ Ajit ਵੱਲੋਂ ਜਿਹੜਾ ਇਹ ਉਦਮ ਕੀਤਾ ਗਿਆ, ਇਹ ਸ਼ਲਾਘਾਯੋਗ ਹੈ।
ਬਿਲਕੁਲ ਜੀ, ਅਦਾਰਾ Ajit ਵੱਲੋਂ ਹਮੇਸ਼ਾ ਹੀ Punjab ਅਤੇ ਪੰਜਾਬੀਅਤ ਦੇ ਪਹਿਰੇਦਾਰ ਵੱਲੋਂ ਜਿਹੜਾ ਉਹਨਾਂ ਨੂੰ ਥਾਂ ਮਿਲਿਆ ਹੈਗਾ, ਤਾਂ ਉਸੇ ਤਹਿਤ ਹੀ ਜਿਹੜਾ ਉਹਨਾਂ ਵੱਲੋਂ ਵੱਡਾ ਜਿਹੜਾ ਉਪਰਾਲਾ ਕੀਤਾ ਜਾ ਰਿਹਾ। ਹਰ ਇੱਕ ਤਰ੍ਹਾਂ ਦੀ ਜਿਹੜੀ ਲੜਾਈ ਹੋਵੇ ਉਸ ਦੇ ਵਿੱਚ Ajit ਵੱਲੋਂ ਹਰ ਤਰ੍ਹਾਂ ਦੇ ਲੋਕਾਂ ਦੀ ਬਾਂਹ ਫੜੀ ਜਾ ਰਹੀ ਹੈ। ਭਾਜੀ, ਕਿਵੇਂ ਦੇਖਦੇ ਹੋ Punjab ਅਤੇ ਪੰਜਾਬੀਅਤ ਦੇ ਪਹਿਰੇਦਾਰ ਅਦਾਰਾ Ajit ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ, ਇਸ ਨੂੰ ਕਿਵੇਂ ਦੇਖਦੇ ਹੋ?
ਮੈਂ ਗੁਰਵਿੰਦਰ ਸਿੰਘ, ਸੂਬਾ ਕੋਰ ਕਮੇਟੀ ਮੈਂਬਰ, ਭਾਰਤੀ ਕਿਸਾਨ ਯੂਨੀਅਨ Punjab.
ਅਸੀਂ ਅੱਜ Ajit ਅਦਾਰੇ ਦਾ ਅਤੇ ਦਵਿੰਦਰਪਾਲ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਮਖੂ ਬਲਾਕ ਦੇ ਵਿੱਚ ਸਰਦਾਰ ਕੁਲਵਿੰਦਰ ਸਿੰਘ ਪੱਤਰਕਾਰ ਨਿਆਮੀ ਵਾਲਾ ਤੇ ਵਰਿੰਦਰ ਮਚੰਦਾ ਜੀ ਦੇ ਉਪਰਾਲੇ ਸਦਕਾ ਸਾਰੀਆਂ ਸੰਗਤਾਂ ਦੇ ਰੂਬਰੂ ਕਰਾਇਆ ਅਤੇ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੋ ਕੰਬਲਾਂ ਦੀ ਅਤੇ ਆ ਫੀਡ ਦੀ ਸੇਵਾ ਲੈ ਕੇ, ਤੇਲ ਡੀਜ਼ਲ ਦੀ ਸੇਵਾ ਲੈ ਕੇ ਆਏ ਆ। ਪੰਜਾਬੀਆਂ ਨਾਲ ਤੇ ਵੇਖੋ ਜੀ, ਜਦੋਂ ਬਾਹਰਲੀਆਂ ਸਟੇਟਾਂ ਦੇ ਵਿੱਚ ਵੀ ਕੁਦਰਤੀ ਆਫਤ ਆਈ ਆ ਤੇ ਆਪਾਂ ਬਾਹਰਲੀਆਂ ਸਟੇਟਾਂ ਦੀ ਬਾਂਹ ਫੜੀ ਆ। ਬੜਾ ਫਖਰ ਨਾਲ ਮਾਣ ਮਹਿਸੂਸ ਹੁੰਦਾ ਵੀ ਜਦੋਂ ਪੰਜਾਬੀ ਭਰਾ ਪੰਜਾਬੀ ਦੀ ਬਾਂਹ ਫੜਦਾ ਵਾ। ਅਸੀਂ Ajit ਅਦਾਰੇ ਦਾ ਅਤੇ ਇਹਨਾਂ ਦੀ ਸਾਰੀ ਟੀਮ ਦਾ ਤਹਿ ਤਹਿ ਦਿਲੋਂ ਧੰਨਵਾਦ ਕਰਦੇ ਆ ਇੱਥੇ ਪਹੁੰਚਣ ਤੇ ਅਤੇ ਸੇਵਾ ਲੈ ਕੇ ਆਉਣ ਤੇ।
ਬਿਲਕੁਲ ਜੀ, ਇਸ ਜ਼ਿਲ੍ਹਾ ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਪਿੰਡ ਸੀਗੇ, ਕਾਫੀ ਪਿੰਡ ਸੀਗੇ, ਪੰਜਾਹ ਤੋਂ ਉੱਪਰ ਪਿੰਡ ਸੀਗੇ, ਜਿਨ੍ਹਾਂ ਦੇ ਵਿੱਚ ਵੱਡੀ ਤਬਾਹੀ ਹੋ ਗਈ ਸੀ ਹੜ੍ਹਾਂ ਦੇ ਨਾਲ, ਕਿਉਂਕਿ ਹੜ੍ਹਾਂ ਦੇ ਨਾਲ ਵੱਡਾ ਲੋਕਾਂ ਦਾ ਫਸਲਾਂ ਦਾ ਨੁਕਸਾਨ ਹੋ ਗਿਆ ਸੀਗਾ, ਘਰਾਂ ਦਾ ਨੁਕਸਾਨ ਹੋ ਗਿਆ ਸੀਗਾ, ਪਸ਼ੂਆਂ ਦਾ ਨੁਕਸਾਨ ਹੋ ਗਿਆ ਸੀ। ਕਿਉਂਕਿ ਉਹਨਾਂ ਨੁਕਸਾਨ ਦੀ ਭਰਪਾਈ ਕਰਨ ਲਈ ਅਦਾਰਾ Ajit ਵੱਲੋਂ ਜਿਹੜਾ ਰਾਹਤ ਫੰਡ ਜਿਹੜਾ ਸ਼ੁਰੂ ਕੀਤਾ ਗਿਆ ਸੀਗਾ ਅਤੇ ਉਸ ਤਹਿਤ ਜਿਹੜੀ ਅੱਜ ਰਾਸ਼ੀ ਜਿਹੜੀ ਹੈਗੀ ਆ, ਜਿਹੜੀ ਰਾਹਤ ਫੰਡ ਹੈਗਾ, ਜਿਹੜੀ ਫੀਡ ਦੇ ਰੂਪ ਦੇ ਵਿੱਚ ਫੀਡ ਦਿੱਤੀ ਜਾ ਰਹੀ ਹੈਗੀ ਆ, ਡੀਜ਼ਲ ਦਿੱਤਾ ਜਾ ਰਿਹਾ ਹੈਗਾ ਅਤੇ ਕੰਬਲ ਜਿਹੜਾ ਹੈਗਾ ਸਾਲਾਂ ਸਿਆਲਾਂ ਵਾਸਤੇ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਮੁਹੱਈਆ ਕਰਵਾਏ ਜਾ ਰਹੇ। ਫਿਰੋਜ਼ਪੁਰ ਤੋਂ ਬਲਬੀਰ ਸਿੰਘ ਜੋਸਨ ਦੀ ਰਿਪੋਰਟ, Ajit ਵੈਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Ajit ਅਖਬਾਰ ਵੱਲੋਂ
ਜੋ ਵੀ ਅਦਾਰਾ Ajit ਵੱਲੋਂ ਰਾਹਤ ਪੀੜਤਾਂ ਦੀ ਮਦਦ ਕੀਤੀ ਗਈ, ਬਹੁਤ ਵਧੀਆ, ਅਸੀਂ ਉਹਨਾਂ ਦੀ ਸ਼ਲਾਘਾ ਕਰਦੇ ਹਾਂ। ਹੋਰ ਵੀ ਚਾਰ ਚੁਫੇਰੇ ਜਿਸ ਤਰ੍ਹਾਂ ਅ, ਸਾਰੇ ਰਾਹਤ ਸਮੱਗਰੀ ਲੋਕਾਂ ਨੇ ਵੰਡੀ ਆ, Ajit ਨੇ ਇਹ ਉਪਰਾਲਾ ਜਿਹੜਾ ਕੀਤਾ, Ajit ਦੇ ਜਿੰਨੇ ਸਟਾਫ ਨੇ ਕੀਤਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਫੀਡ ਤੇ ਤੇਲ ਵੰਡਿਆ ਜਾ ਰਿਹਾ, ਉਹਨਾਂ ਦਾ ਧੰਨਵਾਦ ਕੀਤਾ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਦਾਰਾ Ajit ਵੱਲੋਂ ਜਿਹੜੀ ਡੀਜ਼ਲ ਦੀ ਸੇਵਾ ਕੀਤੀ ਜਾ ਰਹੀ ਹੈ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਜੀ, ਬਹੁਤ ਸੋਹਣਾ ਕਦਮ ਚੁੱਕਿਆ ਇਹਨਾਂ ਨੇ। ਸਾਡੀ ਹੜ੍ਹ ਪ੍ਰਭਾਵ, ਸਾਡੀ ਜ਼ਮੀਨਾਂ ਵੀ ਬਰਬਾਦ ਹੋ ਗਈਆਂ, ਫਸਲ ਵੀ ਬਰਬਾਦ ਹੋ ਗਈ ਸੀ। ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ, ਜਿਹੜਾ ਅੱਜ ਡੀਜ਼ਲ ਦੀ ਹੈ, ਫੀਡ ਦੀ ਹੈ, ਨਾਲ ਜਿੰਨੀ ਵੀ ਸਾਡੇ।